ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਸਵਾਗਤ ਹੈ ਤੁਹਾਡਾ Sikh Vibes ਉੱਤੇ। ਸੋ ਦੋਸਤੋ, ਅੱਜ ਜਿਹੜੀ ਗੱਲਬਾਤ ਕਰਨੀ ਆ, ਉਹ ਕਰਨੀ ਆ ਗੋਲੀ ਚੱਲਦੀ ਰਹੀ ਨਾਵਲ ਦੇ ਭਾਗ 19ਵੇਂ ਬਾਰੇ। ਸੋ ਭਾਗ 18ਵੇਂ ਵਿੱਚ ਤੁਸੀਂ ਵੇਖਿਆ ਵੀ ਜਿਹੜਾ ਜਗਤ ਸਿੰਘ ਨਾਮ ਦਾ ਟੌਟ ਹੁੰਦਾ ਹੈ, ਉਹ ਬੱਬਰਾਂ ਨੂੰ ਫੜਾ ਦਿੰਦਾ ਹੈ, ਮਤਲਬ ਘੇਰਾ ਪਾ ਦਿੰਦਾ ਹੈ ਤੇ ਬੱਬਰ ਵਿਚਾਰੇ ਘਿਰ ਜਾਂਦੇ ਨੇ। ਹੁਣ ਅੱਗੇ ਵੇਖੋ ਕੀ ਹੁੰਦਾ ਹੈ। ਸੋ ਵੀਡੀਓ ਬੜੀ ਦਿਲਚਸਪ ਹੋਣ ਵਾਲੀ ਹੈ ਜੀ, ਇਹਨੂੰ ਸਾਰੀ ਨੂੰ ਸੁਣਿਓ ਤੇ ਅੱਗੇ ਸ਼ੇਅਰ ਜ਼ਰੂਰ ਕਰ ਦਿਓ। ਪੁਲਿਸ ਤੇ ਫੌਜ ਅੱਗੇ ਵਧੀ, ਮਸ਼ੀਨ ਗਨ ਬੀੜ ਕੇ ਗੋਲੀਆਂ ਚਲਾਈਆਂ। ਅੱਗੋਂ ਵਰਿਆਮ ਸਿੰਘ ਤੇ ਬੰਤਾ ਸਿੰਘ ਵੀ ਮੌਕਾ ਤਾੜ ਕੇ ਨਿਸ਼ਾਨੇ ਮਾਰਦੇ ਰਹੇ। ਮੋਰਚਾ ਕਰੜਾ ਹੋ ਗਿਆ, 1 ਘੰਟਾ ਗੋਲੀ ਚੱਲਦੀ ਗਈ। "ਚੁਬਾਰੇ ਕੋ ਆਗ ਲਗਾ ਦੋ, ਸਾਰਾ ਘਰ ਫੂਕ ਦੋ, ਹਮ ਹਰਜਾਨਾ ਦੇਗਾ।" ਡਿਪਟੀ ਕਮਿਸ਼ਨਰ ਨੇ ਹੁਕਮ ਦਿੱਤਾ। ਮਿੱਟੀ ਦੇ ਤੇਲ ਦੇ ਪੀਪੇ ਪ੍ਰਾਪਤ ਕੀਤੇ ਗਏ। ਜਿਸ ਘਰ ਦੇ ਕੋਠੇ ਤੇ ਚੁਬਾਰਾ ਸੀ, ਉਸ ਨੂੰ ਤੇਲ ਸੁੱਟ ਕੇ ਅੱਗ ਲਾ ਦਿੱਤੀ ਗਈ। ਅੱਗ ਕਿਸੇ ਦਾ ਬੁਰਾ ਭਲਾ ਨਹੀਂ ਵਿਚਾਰਦੀ, ਉਹ ਆਪਣਾ ਕੰਮ ਕਰੀ ਜਾਂਦੀ ਹੈ। ਅੱਗ ਦੇ ਉਲੰਬੇ ਉੱਠੇ, ਇਉਂ ਪ੍ਰਤੀਤ ਹੁੰਦਾ ਸੀ ਜਿਵੇਂ ਸਾਰਾ ਪਿੰਡ ਸੜ ਕੇ ਸਵਾਹ ਹੋ ਜਾਣਾ ਹੈ। ਧੂੰਆਂ ਤੇ ਸੇਕ ਉੱਪਰ ਉੱਠਿਆ। ਪਿੰਡ ਦੇ ਲੋਕ ਦੂਰ ਖਲੋਤੇ ਦੇਖਦੇ ਸਨ। ਉਹ ਭੈਭੀਤ ਸਨ। ਸਾਰੇ ਆਖਦੇ ਸਨ ਵੀ ਪੁਲਿਸ ਨੂੰ ਦੱਸਣ ਵਾਲੇ ਦਾ ਬੇੜਾ ਗਰਕ ਹੋਵੇ, ਜਵਾਨ ਮਰਵਾਉਣ ਲੱਗਾ ਤੇ ਪਿੰਡ ਨੂੰ ਭਾਜੜ ਪਈ, ਕੀ ਪਤਾ ਹੋਵੇਗਾ। ਬਹੁਤੇ ਤਾਂ ਨਾਲ ਦੇ ਪਿੰਡਾਂ ਨੂੰ ਨਿਕਲ ਗਏ ਸਨ। ਪਿੰਡ ਦੇ ਖੇਤਾਂ ਤੱਕ ਭੈ ਛਾ ਗਿਆ, ਪਰ ਬੱਬਰਾਂ ਨੇ ਦਿਲ ਨਾ ਛੱਡਿਆ। ਉਹ ਦੇਸ਼ ਦੀ ਆਜ਼ਾਦੀ, ਅਣਖ ਤੇ ਸਤਿਕਾਰ ਬਦਲੇ ਲੜਦੇ ਰਹੇ। ਮਰਨਾ ਇੱਕ ਦਿਨ ਜ਼ਰੂਰ ਮਰਨਾ, ਫਿਰ ਡਰਨਾ ਕਿਉਂ, ਸਾਰਿਆਂ ਦੇ ਮਨੀਂ ਸੀਗਾ। "ਵੀਰ ਵਰਿਆਮ ਸਿੰਘ, ਚੁਬਾਰਾ ਤਾਂ ਡਿੱਗ ਪਏਗਾ," ਬੰਤਾ ਸਿੰਘ ਨੇ ਆਖਿਆ। "ਇਸ ਨੂੰ ਛੱਡਣਾ ਹੀ ਚੰਗਾ ਹੈ, ਪਰੇ ਖਿਸਕੀਏ ਤੇ ਵੈਰੀ ਨੂੰ ਮਾਰੀਏ," ਜਵਾਲਾ ਸਿੰਘ ਬੋਲਿਆ। ਹੁਣ ਵੈਰੀ ਨੇੜੇ ਘਰ ਪਾਈ ਬੈਠੇ ਹਨ। ਫਿਰ ਕੀ ਕਰੀਏ? ਅਗਲੇ ਪਾਸੇ ਇੱਕ ਕੋਠਾ ਨੀਵਾਂ ਸੀ ਤੇ ਦੂਸਰਾ ਉੱਚਾ, ਉਸ ਦੀ ਆੜ ਲੈ ਕੇ ਲੜਾਈ ਹੋ ਸਕਦੀ ਸੀ, ਪਰ ਉੱਥੋਂ ਤੱਕ ਜਾਣਾ ਔਖਾ ਸੀਗਾ। ਗੋਰਾ ਫੌਜ ਦੇ ਸਿਪਾਹੀ ਐਵੇਂ ਗੋਲੀਆਂ ਦਾ ਮੀਂਹ ਵਰ੍ਹਾ ਰਹੇ ਸਨ। ਉਧਰ ਚੁਬਾਰੇ ਦੀ ਹੇਠਲੀ ਛੱਤ ਕੜਕ ਪਈ, ਤੇੜਾਂ ਪੈ ਗਈਆਂ, ਧੂੰਆਂ ਛੱਤ ਪਾੜ ਕੇ ਉੱਪਰ ਆ ਗਿਆ। ਚਲੋ ਬਾਹਰ ਨਿਕਲੀਏ, ਜੋ ਹੋਏ ਸੋ ਹੋਏ। ਅੱਗੇ ਜਵਾਲਾ ਸਿੰਘ ਲੱਗਾ, ਉਸ ਦੇ ਪਿੱਛੇ ਨੱਥਾ ਸਿੰਘ, ਫਿਰ ਬੰਤਾ ਸਿੰਘ। ਨੀਵੇਂ ਹੋ ਕੇ, ਨੱਸ ਕੇ, ਲੇਟ ਕੇ ਕਈਆਂ ਢੰਗਾਂ ਨਾਲ ਅੱਗੇ ਹੋਏ ਤਾਂ ਵੈਰੀਆਂ ਵੱਲੋਂ ਕਾਹੜ-ਕਾਹੜ ਗੋਲੀਆਂ ਦਾ ਮੀਂਹ ਵਰ ਪਿਆ। ਨੱਥਾ ਸਿੰਘ ਤੇ ਜਵਾਲਾ ਸਿੰਘ ਡਿੱਗ ਪਏ, ਉਹ ਉੱਠਣ ਜੋਗੇ ਨਾ ਰਹੇ। ਬੰਤਾ ਸਿੰਘ ਜ਼ਖਮੀ ਹੋ ਗਿਆ, ਪਰ ਉਹ ਧਰਤੀ ਤੇ ਲੇਟ ਕੇ, ਰਿੜ੍ਹ ਕੇ ਨੀਵੇਂ ਕੋਠੇ ਤੇ ਜਾ ਡਿੱਗਾ। ਉਸ ਦੀ ਲੱਤ ਨਕਾਰੀ ਹੋ ਗਈ, ਬਾਂਹ ਤੇ ਡੌਲੇ ਤੇ ਵੀ ਗੋਲੀ ਲੱਗੀ ਉਹਦੇ। ਚੱਲਣਾ ਔਖਾ ਹੋ ਗਿਆ, ਉੱਠ ਕੇ ਬੈਠਣ ਦੀ ਵੀ ਸਮਰੱਥਾ ਨਹੀਂ ਸੀਗੀ। ਵਰਿਆਮ ਸਿੰਘ ਬਚ ਗਿਆ, ਉਹੀ ਫੌਜੀ ਸੀ, ਐਸੇ ਢੰਗ ਨਾਲ ਅੱਗੇ ਹੋਇਆ ਕਿ ਉਸ ਨੂੰ ਗੋਲੀ ਨਾ ਲੱਗੀ। "ਵੀਰ, ਮੈਨੂੰ ਗੋਲੀ ਮਾਰ ਦੇ, ਮੈਂ ਮਰ ਜਾਵਾਂਗਾ, ਜਿਉਂਦੇ ਵੈਰੀ ਦੇ ਹੱਥ ਨਹੀਂ ਆਵਾਂਗਾ। ਮੁਰਦਾ ਖਰਾਬ ਕਰਨਗੇ, ਬੜੇ ਡਾਢੇ ਹਨ, ਕੀ ਪਤਾ ਧਰਮ ਤੋਂ ਹੀ ਡੇਗ ਕੁਝ ਭੇਤ ਪੁੱਛ ਲੈਣ, ਮੈਨੂੰ ਮਾਰ ਦੇ।" ਬੰਤਾ ਸਿੰਘ ਨੇ ਵਰਿਆਮ ਸਿੰਘ ਨੂੰ ਕਿਹਾ। "ਇਹ ਕਿਵੇਂ ਹੋ ਸਕਦਾ ਵੀ ਮੈਂ ਵੀਰ ਨੂੰ ਗੋਲੀ ਮਾਰਾਂ? ਇਹ ਮੈਂ ਨਹੀਂ ਕਰ ਸਕਦਾ। ਤਕੜਾ ਹੋ, ਅੰਤਮ ਦਮ ਤੱਕ ਲੜੀਏ, ਹਥਿਆਰ ਨਾ ਸੁੱਟੀਏ," ਵਰਿਆਮ ਸਿੰਘ ਨੇ ਕਿਹਾ। ਗੋਲੀ ਚੱਲਦੀ ਜਾਂਦੀ ਸੀ। "ਫਿਰ ਐਂ ਕਰ ਵੀ ਨੱਠ ਜਾ, ਨਿਕਲ ਜਾ ਇੱਥੋਂ ਜੇ ਰਾਹ ਲੱਭਦਾ ਹੈ ਤਾਂ, ਪਰ ਤੇਰਾ ਕੀ ਬਣੇਗਾ? ਸ਼ਹੀਦੀ ਮੌਤ, ਅਗਲੇ ਜਹਾਨ 'ਚ ਮਿਲਾਂਗੇ, ਫਿਰ ਜਾਮਾ ਲੈ ਕੇ ਇਸ ਗੋਰਾਸ਼ਾਹੀ ਨਾਲ ਲੜਾਂਗੇ। ਕੋਈ ਫਿਕਰ ਨਹੀਂ, ਦੇਸ਼ ਜਾਗ ਪਿਆ, ਇਸ ਗੋਰਾਸ਼ਾਹੀ ਦੀ ਗੋਲੀ ਇੱਕ ਠੰਡੀ ਹੋ ਜਾਵੇਗੀ। ਵਰਿਆਮ ਸਿੰਘ ਨੇ ਬੰਤਾ ਸਿੰਘ ਨੂੰ ਗੋਲੀ ਨਾ ਮਾਰੀ, ਉਸ ਨੂੰ ਬੰਦੂਕ ਦੇ ਦਿੱਤੀ ਤੇ ਉਹ ਗੋਲੀ ਚਲਾਈ ਜਾਵੇ।
ਵੈਰੀ ਨੂੰ ਮਾਰੇ। ਵਰਿਆਮ ਸਿੰਘ ਨੇ ਦੇਖਿਆ ਉਹ ਕੋਠਿਓਂ ਕੋਠੀ ਚੱਲਦੀ ਗੋਲੀ ਵਿੱਚੋਂ ਦੀ ਲੰਘ ਜਾਵੇ, ਸਾਥੀ ਤਾਂ ਸ਼ਹੀਦ ਹੋ ਗਏ। ਬੰਤਾ ਸਿੰਘ ਲੰਬਾ ਪਿਆ ਗੋਲੀ ਚਲਾਉਂਦਾ ਰਿਹਾ। ਵਰਿਆਮ ਸਿੰਘ ਸਰਕਿਆ, ਫੌਜੀਆਂ ਦੇਖਿਆ ਉਹ ਚੱਲਦੀ ਗੋਲੀ ਵਿੱਚ ਅੱਗੇ ਅੱਗੇ ਹੋਈ ਗਿਆ ਤੇ ਅਖੀਰ ਜਵਾਨ ਨੇ ਕੋਠੇ ਤੋਂ ਛਾਲ ਮਾਰ ਦਿੱਤੀ। ਪੱਕੀ ਬੰਦੂਕ ਵਿੱਚ ਪੂਰਾ ਮੈਗਜ਼ੀਨ ਭਰਿਆ ਸੀ। ਪਿੰਡ ਦੀ ਬਾਹਰਲੀ ਗਲੀ ਸੀ। ਗੋਲੀ ਚਲਾਉਂਦਾ ਹੋਇਆ ਨੱਠਾ ਗਿਆ। ਅੱਗੇ ਸਿਪਾਹੀ ਸਨ, ਉਹਨਾਂ ਤੇ ਗੋਲੀ ਚਲਾਈ, ਇੱਕ ਬੰਬ ਸੁੱਟਿਆ ਤੇ ਸਿਪਾਹੀਆਂ ਨੂੰ ਉਲਟਾ ਕੇ ਅੱਗੇ ਨਿਕਲ ਗਿਆ। ਉਸ ਪਾਸੇ ਦੇ ਰਾਖੇ ਉਸ ਦਾ ਪਿੱਛਾ ਨਾ ਕਰ ਸਕੇ, ਗੋਲੀ ਚਲਾਉਂਦੇ ਰਹੇ। ਪਿੰਡ ਤੋਂ ਗੋਲੀ ਚੱਲਦੀ ਗਈ। ਵਰਿਆਮ ਸਿੰਘ ਪਿੰਡੋਂ ਦੂਰ ਨਿਕਲ ਗਿਆ। ਹੁਣ ਉਧਰ ਸੁਤੰਤਰਤਾ ਵਾਸਤੇ ਘੋਲ ਘੁਲਣ ਵਾਲਿਆਂ ਬੱਬਰਾਂ ਵਿੱਚ ਇੱਕ ਸਿਰਲੱਥ ਸ਼ਹੀਦ ਸਰਦਾਰ ਧੰਨਾ ਸਿੰਘ ਬੇਬਲਪੁਰੀ ਸੀ। ਹੋਰ ਸਾਥੀਆਂ ਵਾਂਗ ਉਸ ਨੇ ਘਰ ਘਾਟ ਤਿਆਗ ਕੇ ਸਿਰ ਤੇ ਸ਼ਹੀਦੀ ਦਮਾਲਾ ਬੰਨ੍ਹ ਲਿਆ ਸੀ ਤੇ ਪ੍ਰਤੀਗਿਆ ਕੀਤੀ ਸੀ ਵੀ ਜਿਉਂਦੇ ਜੀ ਵੈਰੀ ਦੇ ਹੱਥ ਨਹੀਂ ਆਉਣਾ ਤੇ ਸ਼ਹੀਦੀ ਪ੍ਰਾਪਤ ਕਰਨੀ ਹੈ। ਜੇ ਭਾਰਤ ਸੁਤੰਤਰ ਨਾ ਹੋਇਆ ਤਾਂ ਦੂਸਰਾ ਜਨਮ ਧਾਰਨ ਕਰਕੇ ਫੇਰ ਸੁਤੰਤਰਤਾ ਦੇ ਘੋਲ ਵਿੱਚ ਸ਼ਾਮਲ ਹੋਵਾਂਗਾ। ਸਰਦਾਰ ਧੰਨਾ ਸਿੰਘ ਨੂੰ ਆਜ਼ਾਦੀ ਦੀ ਲਗਨ ਗੁਰੂ ਕੇ ਬਾਗ ਵਿੱਚ ਕੀਤੇ ਨੌਕਰਸ਼ਾਹੀ ਦੇ ਜ਼ੁਲਮਾਂ ਨੂੰ ਤੱਕ ਕੇ ਲੱਗੀ ਸੀ। ਜਦੋਂ ਬੀਟੀ ਡਾਂਗਾਂ ਦਾ ਮੀਂਹ ਵਰਸਾਉਂਦਾ ਸੀ, ਅਕਾਲੀ ਸਿੰਘ ਸਤਨਾਮ ਵਾਹਿਗੁਰੂ ਦਾ ਜਾਪ ਕਰਦੇ ਹੋਏ ਧਰਤੀ ਵਾਂਗ ਸ਼ਾਂਤ, ਗੰਭੀਰ ਤੇ ਚੁੱਪਚਾਪ ਆਪਣੇ ਸਰੀਰ ਉੱਤੇ ਡਾਂਗਾਂ ਨੂੰ ਝੱਲਦੇ ਸਨ। ਤਦੋਂ ਸਰਦਾਰ ਧੰਨਾ ਸਿੰਘ ਇੱਕ ਪਾਸੇ ਖਲੋਤਾ ਵੇਖਦਾ ਸੀ। ਉਸ ਨੂੰ ਗੁੱਸਾ ਆਇਆ, ਜੋਸ਼ ਆਇਆ, ਉਸ ਦੀ ਆਤਮਾ ਵਿੱਚ ਸਿੱਖੀ ਦੀ ਰੂਹ ਜਾਗੀ, ਧਰਮ ਦਾ ਪ੍ਰਕਾਸ਼ ਹੋਇਆ, ਆਪੇ ਦਾ ਗਿਆਨ ਹੋਇਆ, ਮਨ ਨੂੰ ਜੋਤ ਸਰੂਪ ਹੈ ਆਪਣਾ ਮੂਲ ਪਛਾਣ। ਉਸ ਨੇ ਜੀਵਨ ਦੇ ਮੁੱਲ ਨੂੰ ਸਮਝਿਆ, ਸਤਿਗੁਰ ਗੋਬਿੰਦ ਸਿੰਘ ਜੀ ਮਹਾਰਾਜ ਦੇ ਬਾਜ ਨੂੰ ਤੱਕਿਆ, ਸਾਹਿਬਜ਼ਾਦਿਆਂ ਦੀਆਂ ਸ਼ਹੀਦੀਆਂ ਨੂੰ ਚੇਤੇ ਕੀਤਾ ਤਾਂ ਕੁੱਦ ਪਿਆ ਸੁਤੰਤਰਤਾ ਦੇ ਘੋਲ ਵਿੱਚ। ਇੱਕ ਦੋ ਵਾਰ ਮਾਰ ਖਾ ਕੇ ਵੀ ਆ ਗਿਆ ਦੁਆਬੇ ਵਿੱਚ ਤੇ ਰਲ ਗਿਆ ਫਿਰ ਬੱਬਰਾਂ ਦੇ ਜਥੇ ਵਿੱਚ। ਸਰਦਾਰ ਕਿਸ਼ਨ ਸਿੰਘ ਗੜਗੱਜ ਅੱਗੇ ਇੱਕ ਤਰਲਾ, ਇੱਕ ਵਿਲਕਣੀ ਵਿੱਚ ਉਸ ਨੇ ਬੇਨਤੀ ਕੀਤੀ, ਕਹਿੰਦਾ ਵੀ ਜਥੇਦਾਰ ਜੀ, ਮੈਨੂੰ ਆਪਣੇ ਜਥੇ ਵਿੱਚ ਸ਼ਾਮਲ ਕਰ ਲਓ। ਗੋਰਾ ਸ਼ਾਹੀ ਦੇ ਚੱਟੇ ਵੱਟੇ ਟੋਡੀ ਜਿਹੜੇ ਭਾਰਤੀਆਂ ਨੂੰ ਤੜਫਾਉਂਦੇ, ਫਾਹੇ ਲਵਾਉਂਦੇ, ਦੇਸ਼ ਧਰੋਹੀ ਬਣ ਰਹੇ ਨੇ, ਉਹਨਾਂ ਨੂੰ ਸੋਧਾਂ ਮੈਂ। ਆਸ਼ੀਰਵਾਦ ਦਿਓ, ਧਰਮ ਯੁੱਧ ਕਰਨ ਦੀ ਹਿੰਮਤ ਆਵੇ, ਗੋਰਾ ਸ਼ਾਹੀ ਖਤਮ ਹੋਵੇ, ਮੇਰਾ ਵਤਨ ਸੁਤੰਤਰ ਹੋਵੇ। ਮੈਂ ਵਾਹਿਗੁਰੂ ਨੂੰ ਹਾਜ਼ਰ ਨਾਜ਼ਰ ਜਾਣ ਕੇ ਪ੍ਰਤੀਗਿਆ ਕਰਦਾ ਕਿ ਮੈਂ ਟੋਡੀਆਂ, ਗੱਦਾਰਾਂ ਤੇ ਗੋਰਿਆਂ ਨੂੰ ਸੋਧਾਂਗਾ, ਜਥੇ ਨਾਲ ਬੇਵਫਾਈ ਨਹੀਂ ਕਰਾਂਗਾ, ਜਿਉਂਦਾ ਦੁਸ਼ਮਣ ਦੇ ਹੱਥ ਨਹੀਂ ਆਵਾਂਗਾ ਕਦੇ ਵੀ। ਸਰਦਾਰ ਧੰਨਾ ਸਿੰਘ ਦੀ ਬੇਨਤੀ ਸੁਣ ਕੇ ਸਰਦਾਰ ਕਿਸ਼ਨ ਸਿੰਘ ਨੂੰ ਭਰੋਸਾ ਹੋ ਗਿਆ। ਉਹ ਪ੍ਰਸੰਨ ਹੋਇਆ ਕਿ ਉਸ ਨੂੰ ਇੱਕ ਚੰਗਾ ਭਰੋਸੇ ਵਾਲਾ ਸਿਪਾਹੀ ਮਿਲ ਗਿਆ। ਉਸ ਨੇ ਖੁਸ਼ੀ ਨਾਲ ਉਛਲੇ ਦਿਲ ਦੇ ਡੂੰਘੇ ਬੋਲ ਵਿੱਚ ਕਿਹਾ ਵੀ ਜੀ ਆਇਆਂ ਨੂੰ, ਕਲਗੀਧਰ ਪਿਤਾ ਤੇਰੇ ਸਿਰ ਉੱਪਰ ਆਪਣਾ ਹੱਥ ਰੱਖਣ, ਭਾਰਤ ਮਾਤਾ ਦੀ ਗੁਲਾਮੀ ਦੇ ਸੰਗਲਾਂ ਨੂੰ ਤੋੜਨ ਵਾਸਤੇ ਤੂੰ ਵੀ ਹੋਰ ਸਾਥੀਆਂ ਵਾਂਗ ਇੱਕ ਕਰੜੀ ਸੱਟ ਮਾਰ ਸਕੇ। ਸਤਿਗੁਰ ਦਾ ਸਿੰਘ ਜਥੇ ਵਿੱਚ ਸ਼ਾਮਲ ਕਰ ਲਿਆ ਗਿਆ। ਉਸ ਨੇ ਖੁਸ਼ੀ ਮਨਾਈ, ਪਿਸਤੌਲ ਲਿਆ, ਉਸ ਨੂੰ ਚੁੰਮ ਕੇ ਹਿੱਕ ਨਾਲ ਲਾਇਆ, ਬੰਬ ਫੜੇ, ਉਹ ਸਾਂਭ ਕੇ ਰੱਖੇ, ਮੈਦਾਨ ਵਿੱਚ ਨਿਕਲ ਪਿਆ। ਪਹਿਲਾਂ ਮਰਨ ਕਬੂਲ ਕਰ ਜੀਵਨ ਦੀ ਛੱਡ ਆਸ ਦਾ ਸਬਕ ਪੜ੍ਹ ਕੇ ਸਾਥੀਆਂ ਨਾਲ ਤੁਰ ਪਿਆ ਉਹ। ਸਰਦਾਰ ਧੰਨਾ ਸਿੰਘ ਨੇ ਥੋੜ੍ਹੇ ਸਮੇਂ ਵਿੱਚ ਹੀ ਐਸੇ ਕਾਰਨਾਮੇ ਕੀਤੇ ਕਿ ਕਪੂਰਥਲਾ ਤੇ ਹੁਸ਼ਿਆਰਪੁਰ ਦੀ ਪੁਲਿਸ ਕੰਬ ਉੱਠੀ।
ਪੁਲਿਸ ਕਪਤਾਨ ਘਬਰਾ ਗਏ। ਕਿਸ਼ਨ ਜੈਲਦਾਰ, ਬੂਟਾ ਲੰਬੜਦਾਰ, ਲਾਭ ਸਿੰਘ ਮਿਸਤਰੀ ਆਦਿ ਵੱਡੇ ਟੋਡੀ ਸੋਧੇ ਗਏ। ਸਭ ਨੇ ਕਿਹਾ ਵੀ ਧੰਨਾ ਸਿੰਘ ਬੇਵਲਪੁਰੀ ਸੀ। ਧੰਨਾ ਸਿੰਘ ਦੇ ਆਪਣੇ ਨਗਰ ਦਾ ਵਸਨੀਕ ਹਜ਼ਾਰਾ ਸਿੰਘ ਮੁਨਸ਼ੀ ਸੀ। ਉਹ ਸਰਕਾਰੀ ਰਿਪੋਰਟੀਆ ਬਣ ਗਿਆ। ਉਹ ਰਿਪੋਰਟਾਂ ਭੇਜਣ ਲੱਗਾ। ਉਸ ਨੂੰ ਥਾਣੇਦਾਰ, ਜੈਲਦਾਰ ਤੇ ਚੌਕੀਦਾਰ ਨੇ ਕਿਹਾ ਵੀ ਇਨਾਮ ਮਿਲੇਗਾ, ਮੁਰੱਬੇ ਮਿਲਣਗੇ, ਤਕੜਾ ਹੋ ਕੇ ਡਾਇਰੀ ਲਿਖਿਆ ਕਰ। ਉਹ ਲਿਖਦਾ ਰਿਹਾ। ਗੋਰਾਸ਼ਾਹੀ ਸਰਕਾਰ ਉਸ ਦਾ ਨਾਮ ਹੋ ਗਿਆ। ਇੱਕ ਦਿਨ ਡਿਪਟੀ ਕਮਿਸ਼ਨਰ ਨੇ ਕਿਹਾ ਵੀ ਹਜ਼ਾਰਾ ਸਿੰਘ, ਤੁਮ ਅੱਛੇ ਆਦਮੀ ਹੋ, ਜੇਕਰ ਧੰਨਾ ਸਿੰਘ ਕੋ ਪਕੜਾਓ ਤਾਂ ਤੁਮਕੋ 3 ਮੁਰੱਬਾ ਜ਼ਮੀਨ ਦਿਆ ਜਾਏਗਾ ਬਾਅਦ ਮੇਂ। ਹਜ਼ਾਰਾ ਸਿੰਘ ਮੰਨ ਗਿਆ। ਉਸਨੇ ਧੰਨਾ ਸਿੰਘ ਨੂੰ ਫੜਾਉਣ ਵਾਸਤੇ ਕਦਮ ਚੁੱਕ ਲਿਆ। ਉਧਰ ਸਰਦਾਰ ਧੰਨਾ ਸਿੰਘ ਨੂੰ ਵੀ ਸੂਹ ਲੱਗ ਗਈ। ਉਸਨੇ ਵੀ ਬਚਨ ਕਰ ਦਿੱਤਾ, ਮੁਨਸ਼ੀ ਨੂੰ ਮੈਂ ਹੀ 3 ਮੁਰੱਬੇ ਦਿਆਂਗਾ, ਨਰਕਾਂ 'ਚ ਬੈਠਾ ਰਾਜ ਕਰੇਗਾ, ਭਾਰਤ ਦੀ ਪਵਿੱਤਰ ਭੂਮੀ ਉੱਤੇ ਐਸੇ ਪਾਪੀ ਪੁਰਸ਼ਾਂ ਨੂੰ ਮੁਰੱਬੇ ਨਹੀਂ ਮਿਲ ਸਕਦੇ। ਰਾਤ ਹਨੇਰੀ ਸੀ ਤੇ ਮਾਰਚ ਮਹੀਨੇ ਦਾ ਅੰਤਲਾ ਹਫ਼ਤਾ ਚੜ੍ਹਿਆ ਸੀ। ਹਾੜ੍ਹੀ ਦੀਆਂ ਫਸਲਾਂ ਪੱਕ ਰਹੀਆਂ ਸਨ, ਛੋਲੇ ਪੱਕੇ ਹੋਏ ਸਨ, ਹੋਲਾਂ ਭੁੱਜ ਰਹੀਆਂ ਸਨ। ਸਰਦਾਰ ਧੰਨਾ ਸਿੰਘ ਆਪਣੇ ਪਿੰਡ ਨੂੰ ਗਿਆ ਹੋਇਆ ਸੀ। ਪਿੰਡੋਂ ਬਾਹਰ ਨਿਕਲ ਕੇ ਕਣਕ ਦੇ ਖੇਤ ਵਿੱਚ ਬੈਠ ਗਿਆ ਉਹ। ਉਸ ਖੇਤ ਦੀ ਪਗਡੰਡੀ ਉੱਤੋਂ ਦੀ ਮੁਨਸ਼ੀ ਨੇ ਲੰਘਣਾ ਸੀ, ਥਾਣੇ ਦੱਸਣ ਜਾਣ ਨੂੰ ਕਿ ਧੰਨਾ ਸਿੰਘ ਪਿੰਡ ਹੈ, ਪੁਲਿਸ ਫੜ ਲਵੇ, ਕਿਉਂਕਿ ਧੰਨਾ ਸਿੰਘ ਨੇ ਕਿਸੇ ਰਾਹੀਂ ਅਖਵਾ ਦਿੱਤਾ ਸੀ ਕਿ ਉਹ 3-4 ਦਿਨ ਪਿੰਡ ਦੇ ਲਾਗੇ ਰਹੇਗਾ। ਮੁਨਸ਼ੀ ਇਹ ਸੁਣ ਕੇ ਖੁਸ਼ ਹੋ ਗਿਆ ਸੀ। ਉਸ ਦੀਆਂ ਅੱਖਾਂ ਨੱਚਣ ਲੱਗੀਆਂ ਤੇ ਉਸ ਦੇ ਅੱਗੇ ਘੁੰਮੇ ਚਾਂਦੀ ਦੇ ਰੁਪਈਏ, ਲੈਲਪੁਰ ਦੀ ਨਹਿਰੀ ਜ਼ਮੀਨ ਜਿਹਦੇ ਵਿੱਚ ਨਰਮਾ ਤੇ ਕਣਕ ਲੋਹੜੇ ਦੀ ਹੁੰਦੀ ਹੈ। ਮੈਂ ਹੁਣੇ ਥਾਣੇ ਜਾਣਾ, ਰਿਪੋਰਟ ਕਰਕੇ ਆਉਣਾ ਵੀ ਧੰਨਾ ਸਿੰਘ ਫੜਿਆ ਜਾਵੇ, ਮੇਰੀ ਕਿਸਮਤ ਦਾ ਸਿਤਾਰਾ ਚਮਕ ਪਏਗਾ। ਮੁਨਸ਼ੀ ਹਜ਼ਾਰਾ ਸਿੰਘ ਨੇ ਉਛਲ ਕੇ ਕਿਹਾ ਸੀ। ਲਾਲਚੀ ਪੁਰਸ਼ ਲਾਲਚ ਨਾਲ ਹੀ ਮਰਦਾ ਹੈ। ਧੰਨਾ ਸਿੰਘ ਨੂੰ ਗਿਆਨ ਸੀ, ਉਸਨੇ ਜਾਣ ਬੁੱਝ ਸੁਨੇਹਾ ਭੇਜਿਆ ਸੀ। ਅਜੇ ਮੂੰਹ ਹਨੇਰਾ ਸੀ, ਹੱਥ ਪਸਾਰਿਆਂ ਨਜ਼ਰ ਨਹੀਂ ਸੀ ਆਉਂਦਾ। ਕਿਸੇ ਨੂੰ ਦੱਸੇ ਪੁੱਛੇ ਬਿਨਾਂ ਹਜ਼ਾਰਾ ਸਿੰਘ ਘੋੜੀ ਤੋਂ ਸਵਾਰ ਹੋ ਕੇ ਤੁਰ ਪਿਆ। ਭਾਵੇਂ ਧਰਤੀ ਕੱਚੀ ਸੀ, ਪਗਡੰਡੀ ਦਾ ਰਾਹ ਸੀ, ਫੇਰ ਵੀ ਘੋੜੀ ਦੇ ਸੁੱਬਾਂ ਦੀ ਟਿੱਪ ਟਿੱਪ ਕੁਝ ਵਾਟ ਤੱਕ ਸੁਣਾਈ ਦਿੰਦੀ ਸੀ। ਦੋਸਤੋ, ਇਹ ਸੀ ਗੋਲੀ ਚੱਲਦੀ ਰਹੀ ਨਾਵਲ ਦਾ ਭਾਗ 19ਵਾਂ ਤੇ ਭਾਗ 20ਵਾਂ ਲੈ ਕੇ ਕੱਲ ਫੇਰ ਤੁਹਾਡੇ ਸਾਹਮਣੇ ਹਾਜ਼ਰ ਹੋਵਾਂਗੇ। ਉਦੋਂ ਤੱਕ ਲਈ ਦਿਓ ਇਜਾਜ਼ਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।